ਬਹੁਤ ਸੋਹਣਾ ਕੰਮ ਹੈ ਜੀ ਗੁਰਵਿੰਦਰ ਦਾ, ਗੁਰਵਿੰਦਰ ਸਿੰਘ ਸਾਂਧਰਾ। ਆਪਣਾ 5 ਕਿੱਲਿਆਂ ਦਾ ਪਲਾਟ ਵੀਰ ਹੁਣਾਂ ਨੇ ਬਣਾਇਆ ਵਾ, ਤਕਰੀਬਨ 8 ਕੁ ਘੰਟਿਆਂ 'ਚ ਬਣਾ ਤਾ। ਵਾਹਵਾ ਫਰਕ ਸੀ ਉੱਚਾ ਨੀਵਾਂ, ਨਾਲ ਟਰੈਕਟਰ ਲਾਇਆ ਅਸੀਂ ਤੇ ਬਣਾ ਤਾ ਵੀਰ ਹੁਣਾਂ ਨੇ, 8 ਕੁ ਘੰਟਿਆਂ 'ਚ ਪਲਾਟ ਬਣਾ ਤਾ ਵਾ 5 ਕਿੱਲਿਆਂ ਦਾ। ਬਹੁਤ ਸੋਹਣਾ ਕੰਮ ਕਰਦੇ ਆ ਵੀਰ ਹੁਣੀ। ਬਹੁਤ ਘੱਟ ਸਮੇਂ 'ਚ ਪੱਧਰ ਕਰ ਦਿੰਦੇ ਪੈਲੀ। ਫਿਰ ਕਾਹਲੇ ਨਹੀਂ ਪੈਂਦੇ ਕਿਤੇ। ਇਹ ਨਹੀਂ ਆ ਕਿ ਖਿੱਚੋ ਖਿੱਚੋ, ਫੜ ਲਓ ਫੜ ਲਓ, ਅਗਲਿਆਂ ਨੂੰ ਭਜਾਈ ਫਿਰਨਾ। ਬਹੁਤ ਸੋਹਣਾ ਕੰਮ ਵੀਰ ਹੁਣਾਂ ਦਾ। ਟਰੈਕਟਰ ਅਸੀਂ ਨਾਲ ਲਾਇਆ ਸੀ। 8 ਘੰਟਿਆਂ 'ਚ ਵੀਰ ਹੁਣਾਂ ਨੇ 5 ਕਿੱਲਿਆਂ ਦਾ ਪਲਾਟ ਬਣਾ ਤਾ ਵਾ। ਬਹੁਤ ਸੋਹਣਾ ਕੰਮ ਹੈ ਗੁਰਵਿੰਦਰ ਸਿੰਘ ਸਾਂਧਰਾ।